ਮੇਰੀ ਗੱਲ ਸੁਣਦਾ ਨਹੀਂ ਏ ਦਿਲ ਚੰਦਰਾ ਜਿਹਾ, ਵੱਸੋਂ ਬਾਹਰ ਹੋ ਗਿਆ, ਤੇਰੇ ਨਾਲ ਪਿਆਰ ਹੋ ਗਿਆ, ਤੇਰੇ ਨਾਲ ਪਿਆਰ ਹੋ ਗਿਆ।
ਇਹਨਾਂ ਮਹਿਲਾਂ 'ਚ ਬੇਗਾਨਿਆਂ ਕਿ ਸਕਿਆਂ ਨੇ ਵਸਣਾ, ਕਦੋਂ ਤੱਕ ਰਹਿਣਾ ਇਹਨਾਂ ਕਿਹੜੇ ਵੇਲੇ ਢੱਠਣਾ। ਤੁਸੀਂ ਸਾਰੇ ਦਰਸ਼ਕਾਂ ਵਜੋਂ ਬੈਠ ਕੇ ਤੁਸੀਂ ਦੇਖੀ ਹੈ ਫਿਲਮ ਐਂਡ ਸਾਡੀ ਜਰਨੀ ਕਿੱਦਾਂ ਦੀ ਰਹੀ ਹੈ, ਅਸੀਂ ਕੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਵੱਲੋਂ ਸਾਡੇ ਸਭ ਤੋਂ ਪਿਆਰੇ ਮੈਂਬਰ ਹੀ ਬੋਲਣਗੇ। ਮੈਮ, ਤੁਸੀਂ ਦੱਸੋ ਤੁਹਾਨੂੰ ਕੀ ਫੀਲ ਹੋਇਆ?
ਮੈਂ ਪਹਿਲਾਂ ਤਾਂ ਨਹੀਂ ਸੀ ਜਾਣਦੀ ਸਾਰੀ ਕਹਾਣੀ ਕੀ ਹੈ। ਕੁਛ ਮੇਰੀਆਂ ਆਪਣੀਆਂ ਕੋਈ ਮੁਸ਼ਕਲਾਂ ਸਨ ਤੇ ਮੈਂ ਬਹੁਤ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਆਪਣਾ ਹੀ ਕੰਮ ਕਰਕੇ ਤੇ ਆ ਗਈ। ਪਰ ਅੱਜ ਜਦੋਂ ਮੈਂ ਇੱਥੇ ਬੈਠ ਕੇ ਵੇਖਿਆ, ਕਹਾਣੀ ਨੇ ਪੂਰੀ ਤਰ੍ਹਾਂ ਬੰਨ੍ਹੀ ਰੱਖਿਆ। ਮੈਂ ਓਨੀ ਦੇਰ ਇਸ ਕਰਕੇ ਨਹੀਂ ਬੈਠੀ ਵੀ ਕਿ ਮੇਰਾ ਸੀਨ ਬਾਅਦ ਵਿੱਚ ਆਉਣਾ ਤਾਂ ਉਹ ਵੇਖ ਕੇ ਜਾਣਾ। ਇੱਕ ਵੱਖਰੀ ਕਿਸਮ ਦੀ ਕਹਾਣੀ ਹੈ, ਹਟ ਕੇ, ਜਿਵੇਂ ਹੋਰ ਫਿਲਮਾਂ ਵੀ ਆ ਰਹੀਆਂ। ਚਲੋ ਖੈਰ, ਫਿਲਮਾਂ ਬਣਾਉਣ ਵਾਲੇ ਸਾਰੇ ਆਪੋ ਆਪਣਾ ਜ਼ੋਰ ਲਾਉਂਦੇ ਨੇ, ਪਰ ਕੁਝ ਥੋੜ੍ਹੀ ਹਟ ਕੇ ਹੈ ਫਿਲਮ, ਉਹਦੇ ਕਰਕੇ ਇਹ ਮੈਨੂੰ ਜ਼ਿਆਦਾ ਚੰਗੀ ਲੱਗ ਰਹੀ ਹੈ। ਬਾਕੀ ਤੇ ਤੁਸੀਂ ਸਾਰੇ ਦਰਸ਼ਕ ਹੋ, ਦਰਸ਼ਕਾਂ ਨੇ ਦੱਸਣਾ ਹੈ ਕਿ ਅਸੀਂ ਕੀ ਕੀਤਾ ਤੇ ਕੀ ਨਹੀਂ ਕੀਤਾ। ਮੈਂ ਸਭ ਤੋਂ ਪਹਿਲਾਂ ਤਾਂ ਜਨਜੋਤ ਨੂੰ ਮੁਬਾਰਕਬਾਦ ਦਿੰਦੀ ਹਾਂ, ਜਿਹਨੇ ਇਹ ਵਿਸ਼ਾ ਚੁਣਿਆ, ਇਸ ਵਿਸ਼ੇ ਨੂੰ ਲੈ ਕੇ ਤੇ ਇਸ ਕਹਾਣੀ ਨੂੰ ਇੰਨੇ ਅੱਗੇ ਤੋਰਿਆ। ਤੇ ਇਹ ਮੇਰੇ ਕੋਲ ਨੇ ਵੀਰ ਜੀ, ਜਿਨ੍ਹਾਂ ਨੇ ਬਹੁਤ ਸੋਹਣਾ ਗਾਇਆ ਵੀ ਹੈ ਔਰ ਲਿਖਿਆ ਵੀ ਹੈ। ਬਿਲਕੁਲ ਹਟ ਕੇ ਹੈ। ਆਮ ਕਹਾਣੀਆਂ ਅਸੀਂ ਰੋਜ਼ ਵੇਖਦੇ ਹਾਂ, ਬੜੀਆਂ ਫਿਲਮਾਂ ਵੇਖਦੇ ਹਾਂ, ਉਹਨਾਂ ਨਾਲੋਂ ਸਭ ਸਭ ਕੁਝ ਹਟ ਕੇ ਹੈ। ਮੈਂ ਇਹਨਾਂ ਸਾਰਿਆਂ ਨੂੰ ਬਹੁਤ ਪਿਆਰ ਕਰਦੀ ਹਾਂ, ਬਹੁਤ ਵਧਾਈ ਦਿੰਦੀ ਹਾਂ ਤੇ ਇਹ ਤੇ ਹੁਣ ਤੁਹਾਡੇ ਤੇ ਛੱਡਦੀ ਹਾਂ ਕਿ ਤੁਸੀਂ ਦੱਸੋ ਕਿ ਤੁਹਾਨੂੰ ਬਾਕੀਆਂ ਫਿਲਮਾਂ ਤੇ ਇਹਨਾਂ ਦੇ ਵਿੱਚ ਕੀ ਫਰਕ ਹੀ ਨਜ਼ਰ ਆਉਂਦਾ।
Thank you ਜੀ।
ਜਨਜੋਤ ਬਾਈ, ਜਿੰਨੇ ਸੋਹਣੇ ਤਰੀਕੇ ਨਾਲ ਬਾਈ ਨੇ ਲਫ਼ਜ਼ ਲਿਖੇ ਨੇ, ਕਹਾਣੀ ਲਿਖੀ ਹੈ, ਕਹਾਣੀ ਪਰੋਈ ਹੈ, ਉਨੇ ਸੋਹਣੇ ਤਰੀਕੇ ਨਾਲ ਤੁਸੀਂ ਦਰਸਾਈ ਵੀ ਹੈ। ਦਰਸਾਉਂਦੇ ਹੋਏ ਤੁਹਾਡੀਆਂ ਯਾਦਾਂ ਕਿੱਦਾਂ ਦੀਆਂ ਨੇ ਫਿਲਮ ਦੇ ਨਾਲ, ਜਾਂ ਤੁਹਾਡੇ ਲਈ ਫਿਲਮ ਕੀ ਮਾਇਨੇ ਰੱਖਦੀ ਹੈ?
ਅਹ ਕਿਸੇ ਵੀ ਮੇਕਰ ਲਈ, ਕਿਸੇ ਵੀ ਡਾਇਰੈਕਟਰ ਲਈ ਫਿਲਮ ਉਹਦਾ ਨਿਆਣਾ ਹੁੰਦਾ ਤੇ ਮੈਨੂੰ ਇਸ ਨਿਆਣੇ ਤੇ ਵੀ ਬਹੁਤ ਮਾਣ ਆ। ਜਿੱਦਾਂ ਮੈਨੂੰ ਪਹਿਲੇ ਨਿਆਣਿਆਂ ਤੇ ਬਹੁਤ ਮਾਣ ਆ, ਮੈਨੂੰ ਇਸ ਨਿਆਣੇ ਤੇ ਵੀ। ਬਾਕੀ ਮੈਂ ਧੰਨਵਾਦ ਕਰਦਾ ਆਪਣੀ ਸਾਰੀ ਟੀਮ ਦਾ, ਕਿਉਂਕਿ ਟੀਮ ਬਿਨਾਂ ਕੋਈ ਵੀ ਅਹ, ਕੋਈ ਵੀ ਫਿਲਮ ਪੋਸੀਬਲ ਨਹੀਂ ਆ ਉਸ ਮਕਾਮ ਤੱਕ ਜੋ ਤੁਸੀਂ ਸੋਚਦੇ ਹੋ, ਜੋ ਤੁਸੀਂ ਲਿਖਦੇ ਹੋ, ਉਹਨੂੰ ਵਿਜ਼ੂਅਲਾਈਜ਼ ਕਰਨਾ ਟੀਮ ਤੋਂ ਬਿਨਾਂ ਪੋਸੀਬਲ ਨਹੀਂ ਹੈ। ਮੈਂ thanks ਕਰਦਾ ਰਵੀ ਸਨਾ ਸਰ ਦਾ, ਵਿਜੇ ਵਿਜੇ ਸਰ ਦਾ, ਜਿਨ੍ਹਾਂ ਨੇ ਪ੍ਰੋਡਕਸ਼ਨ ਨੂੰ ਡਿਜ਼ਾਈਨ ਕੀਤਾ, ਤੇ ਆਪਣੇ ਪ੍ਰੋਡਿਊਸਰ ਸਰ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਇੱਕ ਕਦੇ ਇਹ ਨਹੀਂ ਪੁੱਛਿਆ ਕਿ ਆਹ ਚੀਜ਼ ਕਿਉਂ ਚਾਹੀਦੀ ਆ, ਕਾਹਦੇ ਲਈ ਚਾਹੀਦੀ ਆ। ਸੋ ਮੈਂ ਧੰਨਵਾਦੀ ਹਾਂ। ਮੈਨੂੰ ਹਰ ਫਿਲਮ ਦੇ ਵਿੱਚ ਇਦਾਂ ਦੇ ਪ੍ਰੋਡਿਊਸਰਸ ਮਿਲਦੇ ਆ ਜਦੋਂ ਜੋ ਮੈਨੂੰ ਇਹ ਨਹੀਂ ਪੁੱਛਦੇ ਤੂੰ ਕਿੰਨੇ ਦਿਨ ਲਾਉਣੇ ਆ, ਤੇਰਾ ਵਿਜ਼ਨ ਕੀ ਆ, ਤੂੰ ਇਹਨੂੰ ਤੈਨੂੰ ਆਹ ਚੀਜ਼ ਕਾਹਦੇ ਲਈ ਚਾਹੀਦੀ ਆ। ਸੋ ਮੈਂ ਧੰਨਵਾਦ ਕਰਦਾ ਜੀ ਸਾਰੀ ਟੀਮ ਦਾ ਜੀ।
ਜੀ ਬਾਈ, ਇੱਕ ਕੁਐਸਚਨ ਤੁਹਾਡੇ ਤੋਂ ਲੈਣਾ, ਉਸ ਵਾਰ ਨਿਰਵੈਰ ਬਾਈ ਨੂੰ ਅਸੀਂ ਕਹਾਂਗੇ ਕਿ ਆਉਣ। ਤੁਹਾਡੇ ਤੋਂ ਪੁੱਛਣਾ ਚਾਹਾਂਗੇ ਕਿ ਜਿਵੇਂ ਤੁਸੀਂ ਕਹਾਣੀ ਲਿਖੀ ਹੈ ਨਾ, ਉਹਦੇ ਕਿਰਦਾਰ ਕਿੰਨੇ ਕੁ ਨੇੜੇ ਨੇ ਤੁਹਾਡੇ, ਕਿਰਦਾਰਾਂ ਨਾਲ ਨੇੜਤਾ ਕਿੰਨੀ ਕੁ ਹੈ?
ਕਿਰਦਾਰ ਮੇਰੇ ਅੰਦਰੋਂ ਨਿਕਲੇ ਨੇ, ਇੱਥੋਂ ਤੁਸੀਂ ਨੇੜਤਾ ਦਾ ਅਹਿਸਾਸ ਲਾ ਸਕਦੇ ਹੋ। Thank you.
ਨਿਰਵੈਰ
ਆਓ ਵਿਜੇ।
ਪਹਿਲਾਂ ਤਾਂ ਬਹੁਤ ਧੰਨਵਾਦ ਸਾਰਿਆਂ ਦਾ, ਤੁਸੀਂ ਇੱਥੇ ਆਏ ਹੋ ਤੇ ਬਹੁਤ ਪਿਆਰ ਮਿਲ ਰਿਹਾ ਸਾਰਿਆਂ ਵੱਲੋਂ, ਤੇ ਜਿਹਨੇ ਜਿਹਨੇ ਫਿਲਮ ਵੇਖੀ ਆ ਬਹੁਤ ਸੋਹਣੇ ਰਿਵਿਊ ਦੇ ਰਹੇ ਆ। ਮੇਰੇ ਗੀਤਾਂ ਵਾਂਗੂ ਮੇਰੀ ਫਿਲਮ ਨੂੰ ਵੀ ਬਹੁਤ ਪਿਆਰ ਕਰ ਰਹੇ ਆ ਤੇ ਬਹੁਤ ਧੰਨਵਾਦ ਆ, thank you very much ਸਾਰਿਆਂ ਦਾ ਬਹੁਤ।
ਨਿਰਵੈਰ ਭਾਈ, ਜਿਹੜਾ ਇਹ ਤੁਸੀਂ ਕਿਰਦਾਰ ਨਿਭਾਇਆ ਹੈ ਜਾਂ ਲਹਿੰਦੇ ਪੰਜਾਬ ਵਾਲਾ ਜਿਹੜਾ ਸਾਰਾ ਸੀਕੁਐਂਸ ਹੈ, ਤੁਸੀਂ ਵੀ ਕਦੇ ਆਪਣੇ ਬਜ਼ੁਰਗਾਂ ਤੋਂ, ਦਾਦਾ ਜੀ, ਦਾਦੀ ਜੀ ਹੋਣਾਂ ਤੋਂ ਅਜਿਹੀਆਂ ਕਹਾਣੀਆਂ ਸੁਣੀਆਂ ਸੀ?
ਨਹੀਂ, ਬਿਲਕੁਲ ਸਾਹੀ ਸੁਣਦੇ ਰਹੇ ਆ ਸਾਰੀਆਂ ਕਹਾਣੀਆਂ, ਕਿਉਂਕਿ ਜੋ ਜੋ ਵੀ ਕਿਰਦਾਰ ਵੀਰ ਭਾਈ ਨੇ ਲਿਖੇ ਆ, ਸੋ ਜੋ ਜੋ ਵੀ ਤੁਸੀਂ ਫਿਲਮ 'ਚ ਵੇਖੇ ਆ, ਸੋ ਸਾਰੇ ਭਾਵੇਂ ਹੰਡਾਏ ਨਹੀਂ ਪਰ ਅਸੀਂ ਸੁਣੇ ਜ਼ਰੂਰ ਆ। ਅੰਦਰ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਹ ਵੇਖਿਆ ਮਾਹੌਲ, ਸੋ ਬਹੁਤ ਚੰਗਾ ਲੱਗਿਆ, ਬਹੁਤ ਸੋਹਣਾ ਲੱਗਿਆ। Thank you, thank you very much, thank you ਸਾਰਿਆਂ ਦਾ ਬਹੁਤ ਧੰਨਵਾਦ ਆ। ਫਿਰ ਤੋਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਜਨਜੋਤ ਭਾਜੀ, ਵੀਰ ਭਾਜੀ, ਸਾਰੇ ਜਿੰਨੇ ਵੀ ਇੱਥੇ ਕਾਸਟ 'ਚ ਖੜੇ ਆ, ਸੋ ਸਾਰਿਆਂ ਦਾ ਬਹੁਤ ਧੰਨਵਾਦ। Thank you very much Bhai, thank you, thank you ਸਾਰਿਆਂ ਦਾ।
ਤੁਹਾਨੂੰ ਫਿਲਮ ਦੇ ਵਿੱਚ ਅਸੀਂ ਤੁਹਾਡੀ ਆਵਾਜ਼ ਨੂੰ ਤਰਸਦੇ ਰਹੇ।
ਤੁਹਾਨੂੰ ਮੈਂ
ਹੁਣ ਦੱਸੋ ਕਿ ਕਿੱਦਾਂ ਲੱਗ ਰਿਹਾ ਹੈ ਜਾਂ ਫਿਲਮ ਦੇ ਵਿੱਚ ਸਕਰੀਨ ਦੇ ਉੱਤੇ ਦੇਖ ਕੇ ਆਏ ਹੋ ਆਪਣੇ ਕਿਰਦਾਰ ਨੂੰ, ਫੀਲਿੰਗਸ ਕੀ ਨੇ?
ਫਸਟ ਆਫ ਆਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰਿਆਂ ਦਾ ਬਹੁਤ ਬਹੁਤ thank you. ਅੱਜ ਤੁਸੀਂ ਆਏ ਆ, ਸਾਡੇ ਨਾਲ ਫਿਲਮ ਦੇਖੀ ਤੇ ਬਹੁਤ ਵਧੀਆ ਲੱਗ ਰਿਹਾ। ਮੈਂ ਪਹਿਲੀ ਵਾਰੀ ਇਦਾਂ ਦਾ ਕੈਰੈਕਟਰ ਪਲੇ ਕੀਤਾ ਤੇ ਆਲ thanks to ਵੀਰ ਜੀ, ਜਿਨ੍ਹਾਂ ਨੇ ਇੰਨਾ ਸੋਹਣਾ ਕਿਰਦਾਰ ਲਿਖਿਆ ਤੇ ਮੈਨੂੰ ਨਿਭਾਉਣ ਦਾ ਮੌਕਾ ਮਿਲਿਆ। ਮੈਂ ਬਹੁਤ ਖੁਸ਼ ਹਾਂ ਤੇ ਸਾਰਿਆਂ ਦੇ ਰਿਐਕਸ਼ਨਸ ਦੇਖ ਕੇ, ਸਾਰਿਆਂ ਨੂੰ ਖੁਸ਼ ਦੇਖ ਕੇ ਮੈਂ ਹੋਰ ਵੀ ਜ਼ਿਆਦਾ ਖੁਸ਼ ਹਾਂ। So all thanks to the team and congratulations to the audience and to the industry. ਆਪਾਂ ਨੂੰ ਇੱਕ ਨਵਾਂ ਹੀਰੋ ਮਿਲਿਆ ਐਂਡ ਨਵਾਂ ਰਾਈਟਰ ਵੀ ਮਿਲਿਆ। So yeah, I'm very, very happy. Thank you, thank you very much.
ਤੁਸੀਂ ਕਦੇ ਜਨਜੋਤ ਭਾਜੀ ਨੂੰ ਕਿਹਾ ਨਹੀਂ ਵੀ ਇੱਕ ਅੱਧਾ ਡਾਇਲੋਗ ਤਾਂ ਰੱਖ?
ਭਾਜੀ, ਇਹ ਤਾਰਾ ਮਿੱਧ ਕੇ ਇੱਥੇ ਆ ਗਈ, ਹੁਣ ਅਗਲੀ ਫਿਲਮ 'ਚ ਇਹਨੂੰ ਡਾਇਲੋਗ ਦਵਾਂਗੇ ਜੀ।
ਜਨਜੋਤ ਭਾਈ ਕਦੇ ਅਹ,
ਅਗ- ਅਗਲੀ ਫਿਲਮ ਦਾ ਪਹਿਲਾ ਸੀਨ ਪੀਜੀਆਈ 'ਚ ਹੋਊਗਾ ਜੀ, ਇਲਾਜ ਹੋਊਗਾ ਜੀ। ਹਾਂਜੀ ਹਾਂਜੀ, ਆਓ ਪਲੀਜ਼ ਆਓ। ਹਾਂਜੀ ਭਾਜੀ ਆਓ, thanks ਕਰ।
ਨਹੀਂ ਨਹੀਂ, ਮੈਂ ਕੱਲੀ।
ਮੈਂ ਕਦੇ ਸਾਹਮਣੇ ਹੋਇਆ ਨਹੀਂ ਨਾ, ਤਾਂ ਕਰਕੇ। ਹਾਂਜੀ ਭਾਈ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਹਾਂਜੀ ਹਾਂ, ਬਿਲਕੁਲ ਵਧੀਆ।
ਅੱਛਾ, ਇੱਕ ਪ੍ਰੋਡਿਊਸਰ ਲਈ ਨਾ ਸਭ ਤੋਂ ਔਖਾ ਹੁੰਦਾ ਕਿ ਉਹ ਸਭ ਤੋਂ ਪਹਿਲਾਂ ਕਨਸੈਪਟ ਦੇਖਦਾ, ਯਾਰ ਕਨਸੈਪਟ ਸੋਹਣਾ ਹੈਗਾ, ਮੈਂ ਰਿਕਵਰੀ ਦੇਖਾਂ।
ਹਾਂਜੀ।
ਇਹ ਫਿਲਮ ਦੇ ਵਿੱਚ ਕਿਹੜੀ ਖਾਸ ਚੀਜ਼ ਸੀਗੀ ਜਿਹਨੇ ਤੁਹਾਨੂੰ ਇਸ ਚੀਜ਼ ਲਈ ਮਜਬੂਰ ਕਰਤਾ ਕਿ ਨਹੀਂ ਯਾਰ, ਮੈਂ ਫਿਲਮ ਕਰਨੀ ਹੈ?
ਭਾਈ, ਤੁਸੀਂ ਵੀਰ ਸਿੰਘ ਨੂੰ ਦੇਖ ਕੇ ਕਹਿ ਦੋਗੇ ਕਿ ਤੁਸੀਂ ਕਨਸੈਪਟ ਦੇਖਣੀ ਹੈ?
ਹੁੰਦਾ ਗਿਆ।
ਮੈਨੂੰ ਮੈਨੂੰ ਤੁਹਾਡਾ ਕਾਊਂਟਰ ਆ ਵੀ ਇਹ ਬੰਦੇ ਨੂੰ ਦੇਖ ਕੇ ਤੁਸੀਂ ਕੋਈ ਕੁਐਸਚਨ ਕਰ ਸਕਦੇ ਹੋ, ਤਾਂ ਮੈਂ ਕੋਈ ਕੁਐਸਚਨ ਨਹੀਂ ਕਰ ਸਕਿਆ ਉਹਨਾਂ ਨੂੰ।
ਬਸ ਆਨਸਰ is ਵੀ ਵੀਰ ਸਿੰਘ ਜੀ ਆਨਸਰ ਹੈ।
ਬਸ ਵੀਰ ਸਿੰਘ ਨਾਮ ਆਇਆ ਮੇਰੇ ਕੋਲੇ ਤੇ ਅਸੀਂ ਰੈਡੀ।
ਤੇ ਤੇ ਉਹਨਾਂ
ਫਿਲਮ ਦੇਖੀ ਹੈ ਤੁਸੀਂ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ। ਭਾਜੀ, ਮਹਿਸੂਸ
ਫਖਰ ਹੈ ਨਾ?
ਵੀ ਕੋਈ ਸ਼ਬਦ ਨਹੀਂ ਹੈ ਵੀ ਇੱਕ ਅਲੱਗ ਲੈਵਲ ਉਹਨਾਂ ਨੇ ਪੰਜਾਬੀ ਮੂਵੀ ਨੂੰ ਇਸ ਟਾਈਮ ਦਿੱਤਾ ਵੀ ਇੱਕ ਅਲੱਗ ਤਰ੍ਹਾਂ ਦੀ ਮੂਵੀ ਆਈ ਹੈ ਇਹ। ਮੈਂ ਇਹ ਨਹੀਂ ਕਹਿੰਦਾ ਵੀ ਸਾਡੀ ਮੂਵੀ ਹੈ, ਇਹਦੇ ਕਰਕੇ ਨਹੀਂ ਕਹਿ ਰਿਹਾ ਵੀ ਅਸੀਂ ਬਹੁਤ ਦੇਰ ਬਾਅਦ ਇੱਕ ਅਲੱਗ ਤਰ੍ਹਾਂ ਦੀ ਮੂਵੀ ਦੇਖੀ ਹੈ, ਕਿਉਂਕਿ ਹਰ ਇੱਕ ਕੰਸੈਪਟ 'ਚ ਹੁੰਦਾ ਸੀ ਕਮੇਡੀ, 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 ਇਹ ਉਹ ਤੋਂ ਪਰੇ ਹਟ ਕੇ ਆਈ ਹੈ, ਜਿਹਨੇ ਲੋਕਾਂ ਨੂੰ ਕੁਛ ਸਿੱਖਣ ਲਈ ਵੀ ਦੱਸਿਆ ਵੀ ਆਪਣਾ ਲਹਿੰਦਾ ਪੰਜਾਬ ਜੋ ਵੀ ਹੈ ਉਹਦੇ ਬਾਰੇ ਸਾਰਾ ਦੱਸਿਆ।
Thank you so much.
Thank you.
Nirvair ਭਾਜੀ, ਇੱਕ ਤੁਹਾਡੇ ਗਾਣਿਆਂ ਨੂੰ ਸਾਡੀ ਆਡੀਅੰਸ ਹਮੇਸ਼ਾ ਤਿਆਰ ਰਹਿੰਦੀ ਹੈ, ਇੱਕ ਪਿਆਰਾ ਜਿਹਾ ਗੀਤ ਹੋ।
ਹਾਂਜੀ ਹਾਂਜੀ। ਹੂੰ ਅੱਛਾ, ਫਿਲਮ ਦਾ ਹੀ ਗੀਤ ਮੈਂ ਸੁਣਾਉਂਦਾ ਤੁਹਾਨੂੰ। ਮੇਰੀ ਗੱਲ ਸੁਣਦਾ ਨਹੀਂ ਏ ਦਿਲ ਚੰਦਰਾ ਜਿਹਾ, ਵੱਸੋਂ ਬਾਹਰ ਹੋ ਗਿਆ, ਤੇਰੇ ਨਾਲ ਪਿਆਰ ਹੋ ਗਿਆ, ਤੇਰੇ ਨਾਲ ਪਿਆਰ ਹੋ ਗਿਆ। ਜਦੋਂ ਦਾ ਦੀਦਾਰ ਹੋ ਗਿਆ, ਦਿਲ ਵੱਸੋਂ ਬਾਹਰ ਹੋ ਗਿਆ, ਤੇਰੇ ਨਾਲ ਪਿਆਰ ਹੋ ਗਿਆ, ਤੇਰੇ ਨਾਲ ਪਿਆਰ ਹੋ ਗਿਆ। Thank you, thank you very much.
Veer Singh ਬਾਈ, ਤੁਹਾਨੂੰ ਅਸੀਂ ਇਦਾਂ ਜਾਣਦੇ ਸੀ, ਇਹ ਵੀ ਨਹੀਂ ਹੋ ਸਕਦਾ।
ਤੇਰੇ ਨਾਲ ਪਿਆਰ ਹੋ ਗਿਆ।
Thank you, thank you, thank you, thank you.
ਗਾਣਾ ਸੁਣਨਾ ਜੀ।
ਆਓ ਭਾਜੀ।
ਇਹਨਾਂ ਮਹਿਲਾਂ ਚ ਬੇਗਾਨਿਆਂ ਕਿ ਸਕਿਆਂ ਨੇ ਵਸਣਾ, ਕਦੋਂ ਤੱਕ ਰਹਿਣਾ ਇਹਨਾਂ ਕਿਹੜੇ ਵੇਲੇ ਢੱਠਣਾ, ਮੁਸ਼ੱਕਤਾਂ ਨਾਲ ਪਾਏ ਜਿਹੜੇ, ਚਾਵਾਂ ਨਾਲ ਸਜਾਏ ਜਿਹੜੇ, ਸਦਾ ਨਹੀਂ ਤੂੰ ਇਹਨਾਂ ਚ ਸੁਹਾਵਣਾ। ਡੇਰਾ ਜੱਗ ਦਾ ਮੱਲਾ ਨੇਰਾ ਅੱਖ ਦਾ ਮੱਲਾ, ਉਗਦੇ ਸੂਰਜਾਂ ਨਾਲ ਉੱਡ ਪੁੱਡ ਜਾਵਣਾ, ਉਗਦੇ ਸੂਰਜਾਂ ਨਾਲ ਉੱਡ ਪੁੱਡ ਜਾਵਣਾ। Thank you sir, thank you,
Thank you ma'am, thank you, thank you ma'am.
ਬਹੁਤ ਗਾਣਾ ਸੁਣ ਕੇ ਅੱਥਰੂ ਆ ਗਏ ਸੱਚੀ ਮੁੱਚੀ, ਸਹੀ ਗੱਲ।
ਤੁਸੀਂ ਆਏ, ਤੁਹਾਡਾ ਧੰਨਵਾਦ।
ਮੈਂ ਕਦੇ ਨਹੀਂ ਗਈ।
ਕਿੰਨੀਆਂ ਫਿਲਮਾਂ ਕੀਤੀਆਂ, ਕਦੀ ਵੀ ਨਹੀਂ ਕੀਤੀ।
ਬਲਵਿੰਦਰ ਬੁਲਟ ਭਾਈ।
ਬੁਲਟ ਵੀਰੇ, ਆਜੋ ਆਜੋ, ਦੁੱਖ ਦੁੱਖ ਵੀਰੇ, ਆਜੋ।
ਹਾਂਜੀ।
ਭਾਈ, ਦੋਨੋਂ ਸਾਈਡ ਦੀਆਂ ਤਾਰਾਂ ਜੋੜਨ ਵਾਲੇ ਤੁਸੀਂ ਤੁਸੀਂ ਪਿੱਛੇ ਹੋ ਜਾਈ ਜਾਂਦੇ ਹੋ।
ਨਹੀਂ, ਹੁਣ ਜੁੜ ਗਈ ਆ ਨਾ, ਫਿਰ ਮੇਰਾ ਕੰਮ ਹੋ ਗਿਆ ਹੁਣ।
ਨਾ ਨਾ ਨਾ, ਹਲੇ ਕਿਤੇ ਜਨਤਾ ਇਸ ਤੋਂ ਬਾਅਦ ਵੀ ਅਗਲੇ ਪਾਰਟ ਤੁਹਾਡਾ ਨਾਲ ਚੱਲਣਾ।
ਅਸਲ ਦੇ ਵਿੱਚ ਜਿਹੜਾ ਫਿਲਮ ਦਾ ਮਕਸਦ ਸੀ, ਜਿਵੇਂ ਵੀਰ ਸਿੰਘ ਵੀਰ ਦਾ ਹਮੇਸ਼ਾ ਹੀ ਹੁੰਦਾ ਹੈ।